ਜੇ ਗਵਾਂਢੀ ਉੱਠ ਕੇ ਹੁਣ ਬੱਚਿਆਂ ਦਾ ਰੇਪ ਕਰਨ ਲੱਗ ਗਏ ਤਾਂ ਫਿਰ ਬੱਚੇ ਖੇਡਣ ਕਿੱਥੇ ਜਾਣਗੇ? ਕਿਹਨਾਂ ਦੇ ਘਰਾਂ ਦੇ ਵਿੱਚ ਬੱਚਿਆਂ ਨੂੰ ਆਪਾਂ ਭੇਜ ਕੇ ਸੇਫ ਫੀਲ ਕਰਾਂਗੇ ਕਿ ਫਲਾਨਾ ਸਾਡਾ ਚਾਚਾ ਜਾਂ ਤਾਇਆ ਜਾਂ ਸਾਡਾ ਗਵਾਂਢੀ ਆ? ਕਿਸੇ ਟਾਈਮ ਦੇ ਉੱਤੇ ਮੁਹੱਲੇ ਦੇ ਲੋਕਾਂ ਦੇ ਉੱਤੇ ਲੋਕ ਇੰਨਾ ਭਰੋਸਾ ਕਰਦੇ ਹੁੰਦੇ ਸੀ, ਗਵਾਂਢੀ ਦੀ ਛੱਡੋ, ਕੋਈ ਪਿੰਡ ਦੀ ਕੁੜੀ ਵੀ ਆ ਨਾ, ਲੋਕ ਉਹ ਵੀ ਕਹਿੰਦੇ ਹੁੰਦੇ ਸੀ ਵੀ ਯਾਰ ਸਾਡੀ ਭੈਣ ਲੱਗਦੀ ਆ, ਸਾਡੇ ਪਿੰਡ ਦੀ ਕੁੜੀ ਆ। ਕੋਈ ਬਾਹਰਲਾ ਬੰਦਾ ਜੇ ਗੇੜਾ ਮਾਰਨ ਵੀ ਆ ਜਾਏ ਤਾਂ ਚਾਰ ਬੰਦੇ ਗਵਾਂਢ ਦੇ ਵਿੱਚ ਪੁੱਛਦੇ ਸੀ ਸਾਡੇ ਪਿੰਡ ਗੇੜਾ ਕਿੱਥੋਂ ਮਾਰਦਾ ਫਿਰਦਾ। ਅੱਜ ਦੇ ਟਾਈਮ ਦੇ ਵਿੱਚ ਹਾਲਾਤ ਇਹ ਆ ਕੇ ਕਿ ਗਵਾਂਢੀ ਉੱਠ ਕੇ ਕੁੜੀਆਂ ਦਾ ਰੇਪ ਕਰਨ ਲੱਗ ਗਏ। ਜਲੰਧਰ ਦੀ ਕਹਾਣੀ ਆ। ਜਲੰਧਰ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਤੇਰਾਂ ਸਾਲ ਦੀ ਕੁੜੀ ਆਪਦੀ ਫਰੈਂਡ ਦੇ ਨਾਲ, ਉਸ ਬੰਦੇ ਦੀ ਕੁੜੀ ਦੇ ਨਾਲ ਖੇਡਣ ਦੇ ਲਈ ਜਾਂ ਉਹਦੇ ਨਾਲ ਪੜ੍ਹਨ ਦੇ ਲਈ ਉਹਨਾਂ ਦੇ ਘਰੇ ਜਾਂਦੀ ਆ ਤੇ ਉਹ ਬੰਦਾ ਉਹਦੀ ਰੇਪ ਕਰਨ ਦੀ ਕੋਸ਼ਿਸ਼ ਕਰਦਾ ਜਾਂ ਉਹਦਾ ਰੇਪ ਉਹਨੇ ਕੀਤਾ ਤੇ ਉਹਨੂੰ ਮਾਰ ਕੇ ਸਿੱਟਤਾ। ਐਡੀ ਦਰਿੰਦਗੀ! ਇਹ ਆ ਕਲਯੁਗ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ। ਕਿਸ ਦੇ ਉੱਤੇ ਤੁਸੀਂ ਅੱਜ ਦੇ ਟਾਈਮ ਤੇ ਭਰੋਸਾ ਕਰੋਗੇ? ਮਹੱਲੇ ਵਾਲੇ ਲੋਕ ਉੱਠ ਕੇ ਤੁਹਾਡੀਆਂ ਕੁੜੀਆਂ ਦਾ ਰੇਪ ਕਰਨ ਲੱਗ ਗਏ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਈ ਆਪਦੇ ਬੱਚਿਆਂ ਨੂੰ ਆਪਦੇ ਕੋਲ ਰੱਖੋ। ਲੋਕਾਂ ਦੇ ਦਿਮਾਗਾਂ ਦੇ ਵਿੱਚ ਕੀ ਚੱਲਦਾ, ਕਿਹਦੇ ਵਿੱਚ ਕੀ ਚੱਲਦਾ, ਕੋਈ ਚਾਚਾ, ਕੋਈ ਯਾਰ, ਕੋਈ ਬੇਲੀ, ਕਿਸੇ ਤੇ ਅੱਜ ਕੱਲ੍ਹ ਕੋਈ ਭਰੋਸਾ ਨਹੀਂ, ਭਰੋਸੇ ਖਤਮ ਹੋ ਚੁੱਕੇ ਆ। ਆਪਦੇ ਬੱਚਿਆਂ ਦੀ ਸੇਫਟੀ ਤੁਹਾਡੇ ਆਪਣੇ ਹੱਥ ਦੇ ਵਿੱਚ ਆ। ਅੱਜ ਕੱਲ੍ਹ ਸੇਫ ਰੱਖਣ ਵਾਲੇ ਤੁਹਾਡੇ ਆਂਢ ਗੁਆਂਢ, ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਤੁਹਾਡੇ ਬੱਚੇ ਵੀ ਸੇਫ ਹੋਣ, ਉਹ ਖੁਦ ਉੱਠ ਕੇ ਰੇਪਿਸਟ ਬਣੀ ਜਾਂਦੇ ਆ।